ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ।
ਮੈਂ ਅੱਜ ਮੇਰੇ ਦੋਸਤ ਬਿਨੂ ਢਿੱਲੋਂ ਜੀ, ਰਣਵੀਰ ਰਾਣਾ, ਮੇਰੇ ਦੋਸਤ ਭੋਡਾ ਜੀ ਜੋ USA ਤੋਂ ਆਏ ਨੇ, ਅੱਜ ਅਸੀਂ ਸਰਦਾਰ ਮਹਿੰਦਰ ਸਿੰਘ ਜੀ ਬਾਗੀ, ਜੋ ਕਿ ਸਾਡੇ ਪ੍ਰੋਫੈਸਰ ਸੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਅਨੰਦਪੁਰ ਸਾਹਿਬ ਖਾਲਸਾ ਕਾਲਜ ਵਿੱਚ, ਜੋ ਕਿ ਇੱਕ ਸੰਸਥਾ ਸੀ, ਉਹਨਾਂ ਨੇ ਇੰਨੇ ਬੱਚਿਆਂ ਨੂੰ ਜੋ ਉਹਨਾਂ ਦੇ ਟਾਈਮ ਦੇ ਵਿੱਚ ਜਿਹੜੇ ਉੱਥੋਂ ਗ੍ਰੈਜੂਏਸ਼ਨ ਕਰਕੇ ਗਏ, ਉਹ ਅੱਜ ਬੜੀਆਂ ਹੀ ਚੰਗੀਆਂ ਪੋਸਟਾਂ ਤੇ ਬਿਰਾਜਮਾਨ ਨੇ ਤੇ ਕਈ ਇਸ ਤਰ੍ਹਾਂ ਦੇ ਸਟੂਡੈਂਟ ਨੇ ਜਿਨ੍ਹਾਂ ਨੇ ਕਿ ਪ੍ਰੈਸ ਦੇ ਵਿੱਚ ਵੀ ਮੱਲਾਂ ਮਾਰੀਆਂ। ਸੋ ਅੱਜ ਉਹਨਾਂ ਦੇ ਅੱਜ ਅਸੀਂ ਸਾਰੇ ਹੀ ਅੰਤਮ ਸੰਸਕਾਰ ਤੇ ਇਕੱਠੇ ਹੋਏ ਆ। ਮੈਂ ਆਪਣੇ ਵੱਲੋਂ ਤੇ ਆਪਣੇ ਦੋਸਤਾਂ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ, ਯਾਰਾਂ ਦੋਸਤਾਂ ਨੂੰ, ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਸਾਰੇ ਹੀ ਉਹਨਾਂ ਦੇ ਸਟੂਡੈਂਟ ਹਰ ਵਕਤ ਉਹਨਾਂ ਦੇ ਪਰਿਵਾਰ ਦੇ ਨਾਲ ਖੜੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਜੋ, ਆਜੋ ਰਿੰਕੂ, ਉਤਰਿਓ।
ਵਿੱਚ ਸੁੱਟੋ ਜੀ ਉੱਪਰੋਂ। ਹਾਂ, ਇੱਥੋਂ ਸੁੱਟੋ।
ਜਿੱਥੇ ਅੱਗ ਬਲੀ।
ਸਭ ਨੇ ਜਾਣਾ।